ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਲੁਧਿਆਣੇ ਦੇ ਕੋਲੇ ਤੇ ਜਗਰਾਉਂ ਸ਼ਹਿਰ ਦਾ ਬਿਲਕੁਲ ਗਵੰਡੀ ਜਿਹਾ ਪਿੰਡ ਚੂੜਚੱਕ ਪਿੰਡ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਤੇ ਇਹ ਪਿੰਡ ਜਦੋਂ ਆਪਾਂ ਜਗਰਾਉਂ ਤੋਂ ਮੋਗੇ ਵਾਲੀ ਸਾਈਡ ਨੂੰ ਜਾਂਦੇ ਆ ਨਾ ਮਿੱਤਰੋ, ਤਾਂ ਰਸਤੇ ਦੇ ਜਦੋਂ ਦਸ ਕੁ ਕਿਲੋਮੀਟਰ ਦੀ ਜਗਰਾਉਂ ਤੋਂ ਮੋਗੇ ਵਾਲੇ ਪਾਸੇ ਨੂੰ ਦੂਰੀ ਤੈਅ ਕਰਦੇ ਆ ਤਾਂ ਮਿੱਤਰੋ ਇੱਕ ਨਾਕਾ ਆਉਂਦਾ ਵਾ। ਕਈ ਵਾਰੀ ਤੁਹਾਡੇ ਧੱਫੜ ਵੀ ਪਏ ਹੋਣਗੇ ਇੱਥੇ, ਇਹ ਵਾਅਦਾ ਕਰਦਾ ਮੈਂ। ਤੇ ਇੱਥੇ ਜੇ ਨਾਲ ਹੀ ਮੁੜ ਕੇ ਪਿੰਡ ਆਉਂਦਾ ਵਾ ਚੂੜਚੱਕ ਮਿੱਤਰੋ, ਤੇ ਉਸ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਘਰੇਲੂ ਪਰਿਵਾਰ ਦੇ ਕੋਲ ਇੱਕ ਝੋਟੀ ਵਿਕਾਊ ਆ ਮਿੱਤਰੋ, ਚੰਗੇ ਦੁੱਧ ਦੀ ਮਾਲਕਣ, ਕਿੰਨੇ ਦਿਨਾਂ ਦੀ ਸੂਈ ਆ ਡਿਟੇਲ ਜਾਣਦੇ ਆ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਜੀ, ਬਿਲਕੁਲ ਠੀਕ ਹੈ ਜੀ।
ਸਿਹਤਾਂ ਦੇ ਪਰਿਵਾਰ ਵੀਰੇ? ਅੱਛਾ, ਨਾਮ ਦੱਸ ਦਈਏ ਕਿਰਾਂ ਦੀ ਵੀਰੇ?
ਨਾਮ ਲਖਵਿੰਦਰ ਸਿੰਘ ਜੀ, ਸਨ ਆਫ ਨਛੱਤਰ ਸਿੰਘ।
ਸਨ ਆਫ ਬਾਈ? ਠੀਕ ਆ। ਅੱਛਾ ਵੀਰੇ, ਝੋਟੀ ਵੇਚਣੀ ਇੱਕ ਹਨਾ, ਕਿੰਨਵਾਂ ਸੂਆ ਸੂਈ ਆ ਬਾਈ ਇਹ?
ਹਾਂਜੀ, ਇਹ ਬਾਈ ਜੀ ਦੂਜਾ ਸੂਆ ਸੂਈ ਆ।
ਦੂਜਾ ਸੂਆ ਸੂਈ ਆ। ਕਿੰਨੇ ਦਿਨ ਹੋ ਗਏ ਬ੍ਰਦਰ ਸੂਈ ਨੂੰ ਇਹਨੂੰ?
ਹਾਂਜੀ, ਇਹਨੂੰ ਜੀ ਅੱਜ ਸੋਲ੍ਹਵਾਂ ਦਿਨ ਆ।
ਸੋਲ੍ਹਵਾਂ ਦਿਨ। ਸੋਲਾਂ ਦਿਨਾਂ ਦੀ ਸੂਈ ਥੱਲੇ ਕਿੰਨਾ ਦੁੱਧ ਰੈਡੀ ਆ ਹੁਣ ਵੀਰੇ?
ਹਾਂਜੀ ਬਈ ਪੂਰਾ ਚੌਦਾਂ ਕਿੱਲੋ ਰੈਡੀ ਆ ਦੁੱਧ ਕੰਡੇ ਵਾਲਾ।
ਐਨ ਕੰਡੇ ਵਾਲਾ।
ਹਾਂਜੀ,
ਠੀਕ ਆ ਬਾਈ। ਤੇ ਕੱਟੀ ਮਗਰ ਵੀਰੇ ਕਿ ਕੱਟਾ ਆ ਗਿਆ?
ਮਗਰ ਕੱਟੀ ਆ ਜੀ,
ਠੀਕ ਆ। ਚਵਾਈ ਚੂਈ ਦੀ ਕਿਵੇਂ ਆ ਬ੍ਰਦਰ?
ਪੂਰੀ ਬਈ ਠੰਡੀ ਸੀਲ ਆ।
ਓਕੇ ਆ ਜਾਵਾਂ। ਜੇ ਕੋਈ ਘਰੇ ਰੱਖਣ ਵਾਲਾ ਲੈ ਜਾਵੇ ਵੱਡੇ ਵੀ ਲਾਂਭਾ ਤਾਂ ਨਹੀਂ ਆਉਂਦਾ?
ਹਾਂਜੀ, ਨਹੀਂ ਨਹੀਂ ਜੀ, ਚਾਹੇ ਦੋ ਟਾਈਮ ਚੋ ਕੇ ਲੈ ਜਾਵੇ, ਪੂਰੀ ਸੀਲ ਆ ਮੱਝ।
ਠੀਕ ਹੈ ਜੀ, ਠੀਕ ਹੈ ਵੀਰੇ। ਰੇਟ ਬਾਈ ਕੀ ਕਰਾਂਗੇ ਆਪਾਂ ਵੱਡੇ ਬਾਈ?
ਰੇਟ ਬਈ ਆਪਾਂ ਇਹਦਾ ਇੱਕ ਪੈਂਤੀ ਮੰਗਦੇ ਆ।
ਇੱਕ ਪੈਂਤੀ ਮਾਨਤਾਨ ਵਿੱਚੋਂ ਵੀਰੇ।
ਮਾਣ ਤਾਣ ਹਾਂਜੀ ਮੌਕੇ ਤੇ ਕਰ ਦਿਆਂਗੇ।
ਠੀਕ ਹੈ। ਕੱਢੀ ਬਾਹਰ ਨੂੰ ਤੋਰੀ ਵੀਰੇ, ਖੋਲੀ ਭਰਾ ਇਹਨੂੰ ਮਾੜਾ ਜਿਹਾ। ਸੂਆ ਦੂਜਾ ਹੀ ਸੂਈ ਹੈ ਵੀਰੇ?
ਹਾਂਜੀ ਹਾਂਜੀ ਦੂਜਾ।
ਦੂਜਾ ਸੂਆ ਸੂਈ ਹੈ ਮਿੱਤਰੋ, ਸੋਲਾਂ ਦਿਨਾਂ ਦੀ ਸੂਈ ਥੱਲੇ ਚੌਦਾਂ ਕਿਲੋ ਦੁੱਧ ਕੰਡੇ ਲਾਉਣ ਵਾਲਾ, ਕਹਿਣ ਤੋਂ ਭਾਵ ਸੱਤ ਕਿਲੋ ਡੰਗ ਦਾ ਦੁੱਧ ਇਹਦੇ ਥੱਲੇ ਐਨ ਰੈਡੀ ਆ ਕਰਮ ਵਾਲੀ ਦੇ ਥੱਲੇ ਤੁਸੀਂ ਦੇਖ ਸਕਦੇ ਆ ਮਿੱਤਰੋ। ਝੋਟੀ ਚੰਗੀ ਬਣਦੀ ਬਣਦੀ ਤਨ ਦੀ ਮੂੰਹ ਮੱਥੇ ਲੱਗਦੀ ਝੋਟੀ ਤੁਸੀਂ ਦੇਖ ਸਕਦੇ, ਲੇਵੇ ਭਾਂਡੇ ਵੱਲੋਂ ਵੀ ਖਰੀ ਆ ਕਰਮ ਵਾਲੀ। ਲਿਆ ਬਈ ਮਿੱਤਰ, ਥੋੜੀ ਜਿਹੀ ਧੱਕ ਜਿਵੇਂ ਆਪਾਂ ਕਹਿ ਸਕਦੇ ਗਾਂਹ ਨੂੰ ਰੱਖਦੀ ਆ। ਬਾਕੀ ਝੋਟੀ ਦੇ ਵਿੱਚ ਕੁਆਲਿਟੀ ਬੜੀ ਜ਼ਬਰਦਸਤ ਆ। ਦੁੱਧ ਸਾਢੇ ਚੌਦਾਂ ਤੇ ਸਾਢੇ ਤੇਰਾਂ, ਚੌਦਾਂ, ਸਾਢੇ ਚੌਦਾਂ ਇੱਥੇ ਬਾਈ ਹੁਣੀ ਆਉਂਦੇ ਵੀ ਖੇਡੀ ਜਾਂਦੀ ਆ ਟੌਰਾਂ ਨਾਲ ਕਰਮ ਵਾਲੀ ਦਈ ਜਾਂਦੀ ਆ। ਹਜੇ ਇਹਨੇ ਮੈਲੇ ਤੋਂ ਚੱਲਣਾ, ਮੈਲੇ ਤੋਂ ਤਾਂ ਚੱਲ ਗਈ ਕਿ ਚੱਲਣਾ ਬਾਈ?
ਬਸ ਵੀਰੇ ਦੂਜਾ ਆਪਣਾ ਇੱਕ ਦਿਨ ਚੱਲ ਜੂ।
ਠੀਕ ਆ, ਮੈਲੇ ਤੋਂ ਹਜੇ ਇਹਨੇ ਮਾੜਾ ਜਿਹੜਾ ਚੱਲਣ ਵਾਲੀ ਆ ਮਿੱਤਰੋ। ਦੁੱਧ ਪੰਦਰਾਂ ਕਿਲੋ ਦੇਈ ਜਾਊਗੀ ਪੂਰਾ ਖੁੱਲਾ ਡੁੱਲਾ, ਤੇ ਖਾ ਪੀ ਕੇ ਦਾਣਾ ਲੇਟ ਬਣ ਦੋ ਵੀਰੇ, ਬਸ ਬਣ ਦੋ। ਰੇਟ ਇੱਕ ਪੈਂਤੀ ਆ, ਵਿੱਚੋਂ ਮਾਨਤਾਨ ਹੋ ਜੂ ਵੀਰੇ। ਦੇਣੀ ਕਿੰਨੇ ਕੁ ਦੀ ਜੈਸਨ ਹੋ ਜਾਵਾਂ? ਹਾਂ ਨਾ, ਰੇਟ ਮੰਗਣ ਨੂੰ ਜਿੰਨਾ ਮਰਜ਼ੀ ਮੰਗ ਲਓ।
ਇੱਕ ਤੀਹ ਦੀ ਦੇ ਦਿਆਂਗੇ ਵੀਰੇ।
ਇੱਕ ਤੀਹ ਦੀ।
ਹਾਂ,
ਹੋਰ ਕੋਈ ਮਾਨਤਾਨ ਮੇਰੀ ਗੁੰਜਾਇਸ਼ ਕੋਈ?
ਤੇਰੀ ਗੁੰਜਾਇਸ਼ ਮਾੜਾ ਮੋਟਾ ਮਾਣ ਤਾਂ ਨਹੀਂ ਆ ਜਾਂਦਾ।
ਕਿੰਨੇ ਕਿੰਨੇ ਕੁ ਵੈੜੇ ਆ ਹਾਸਾ ਬਸ ਐਨ ਨੈਟ ਵੈਟ ਤੇ ਪੈਸੇ ਗਿਣਨੇ ਜਿੰਨੇ ਦੇ ਆ।
ਹਾਂ, ਬਸ ਦੋ ਹਜ਼ਾਰ ਹੋਰ ਘੱਟ ਜਾਗੇ ਤੇ ਬਾਹਲਾ ਨਹੀਂ।
ਇੱਕ ਪੱਚੀ ਦੀ ਜਾਂਦੇ ਆ, ਕੁਛ ਨਹੀਂ ਤੂੰ ਠੀਕ ਆ।
ਚਲ ਠੀਕ।
ਹਾਂ ਵੇਖੀ ਜਾਊ, ਦੁੱਧ ਚਵਾ ਦੀ ਅਗਲੇ ਨੂੰ ਕਹ ਤਸੱਲੀ ਕਰ ਲਓ ਬਾਈ।
ਹਾਂ, ਦੋ ਡੰਗ ਤਿੰਨ ਡੰਗ ਚੋਲੇ ਇੱਥੇ ਆਪਣੇ ਦੂਜਾ ਆਪਣਾ ਜਿੰਨੇ ਮਰਜ਼ੀ ਭਲਾ ਤਸੱਲੀ ਕਰ ਲੈ।
ਹਾਂ ਬਾ ਘਰੋਂ ਗਈ ਬਾਹਰ, ਜੇ ਸੇਵਾ ਨਾ ਕੀਤੀ ਤਾਂ ਬਾਈ ਇਹਨੇ ਪੰਜ ਵੀ ਨਹੀਂ ਦੇਣਾ।
ਹਾਂਜੀ,
ਸਹੀ ਗੱਲ ਨਾ। ਨੰਬਰ ਵੀਰੇ ਕਿੰਨਾ ਆਪਣਾ ਬਾਈ?
ਨੜਿਨਵੇਂ ਇੱਕ ਬਿਆਲੀ
ਨੜਿਨਵੇਂ ਇੱਕ ਬਿਆਲੀ ਛਿਆਲੀ ਚਾਰ ਛਿਆਹਠ।
ਜੀ। ਠੀਕ ਹੈ, ਨੜਿਨਵੇਂ ਇੱਕ ਬਿਆਲੀ ਛਿਆਲੀ ਚਾਰ ਛਿਆਹਠ, ਨੜਿਨਵੇਂ ਇੱਕ ਬਿਆਲੀ ਛਿਆਲੀ ਚਾਰ ਛਿਆਹਠ ਬਾਈ ਦਾ ਨੰਬਰ ਆ ਮਿੱਤਰੋ।
ਹਾਂ
ਤੇ ਪਿੰਡ ਚੂੜ ਚੱਕ, ਜ਼ਿਲ੍ਹਾ ਮੋਗਾ ਲੱਗਦਾ ਨਾ ਬਾਈ?
ਹਾਂਜੀ।
ਮੋਗੇ ਜ਼ਿਲ੍ਹੇ ਦਾ ਇਹ ਪਿੰਡ ਆ ਤੇ ਜਗਰਾਉਂ ਤੋਂ ਦਸ ਕੁ ਕਿਲੋਮੀਟਰ ਦੀ ਦੂਰੀ ਆ ਤੇ ਨਾਕਾ ਤੁਹਾਨੂੰ ਪਹਿਲਾਂ ਹੀ ਦੱਸਿਆ ਨਾ, ਧੱਫੜਾਂ ਵਾਲਾ ਪਿੰਡ ਗਿਣਦੇ ਇਹਨੂੰ।
ਮੋਗੇ ਦਾ ਲਾਸਟ ਪਿੰਡ।
ਧੰਨਵਾਦ।